ਪਾਰਟੀ ਬਾਰੇ ਕੀ ਕਹਿਣਾ?
ਦੇਖੋ, ਜਿਹੜੀ ਇਲੈਕਸ਼ਨ ਚੱਲ ਰਹੀ ਆ ਇਸ ਵੇਲੇ, ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਖਾਸ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਪੰਜਾਬ 'ਚ ਲੁੱਟ ਮਚਾਈ ਆ, ਨਸ਼ਾ ਬਹੁਤ ਵਧਿਆ ਹੋਇਆ, ਵਪਾਰੀਆਂ ਦਾ ਨੁਕਸਾਨ ਹੋ ਰਿਹਾ, ਬਹੁਤ ਮਾੜੇ ਹਾਲਾਤ ਆ। ਉਹਦੇ ਕਾਰਨ ਆਮ ਲੋਕ ਚਾਹੁੰਦੇ ਆ ਵੀ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਜਿਸ ਤਰ੍ਹਾਂ ਉਹਨਾਂ ਨੇ ਦੂਜੇ ਸੂਬਿਆਂ 'ਚ ਵਿਕਾਸ ਕੀਤਾ, ਜੇ ਇੱਥੇ ਵੀ ਸਾਡਾ ਐਮਐਲਏ ਹੋਊਗਾ ਤੇ ਇੱਥੇ ਦਾ ਭਲਾ ਹੋਊਗਾ, ਸ਼ਹਿਰ 'ਚ ਕੋਈ ਵਿਕਾਸ ਆਊਗਾ। ਇਹ ਸਮਾਰਟ ਸਿਟੀ 'ਚ ਹੋਣ ਦੇ ਬਾਵਜੂਦ ਵੀ ਤੇ ਕੇਂਦਰ ਦਾ ਜਿੰਨਾ ਫੰਡ ਆਉਣਾ ਚਾਹੀਦਾ ਨਹੀਂ ਲੱਗਦਾ, ਤੇ ਜੇ ਸਾਡਾ ਵਿਧਾਇਕ ਹੋਊਗਾ ਤੇ ਸੁਭਾਵਿਕ ਆ ਵੀ ਅਸੀਂ ਕੇਂਦਰ ਨੂੰ ਕਹਿ ਕੇ ਇੱਥੇ ਜਿਹੜਾ ਫੰਡ ਲੱਗਣਾ ਚਾਹੀਦਾ, ਲੋਕਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਉਹ ਦਵਾਵਾਂਗੇ।
ਸਰ, ਜਿਵੇਂ ਦੇਖਦੇ ਪੰਜਾਬ ਸਰਕਾਰ, ਆਪ ਸਰਕਾਰ, ਆਪ ਪਾਰਟੀ ਵੱਲੋਂ ਜਿਹੜੇ ਸਰਕਾਰੀ ਸੁਵਿਧਾ ਬਾਰੇ, ਉਹਦੇ ਬਾਰੇ ਕੀ?
ਦੇਖੋ, ਉਹ ਇੰਨੇ ਕੁ ਬੁਰਾ ਹਾਲ ਹੋਇਆ ਆ, ਕੇਂਦਰ ਦੇ ਪੈਸਿਆਂ ਦੀ ਦੁਰਵਰਤੋਂ ਕਰਕੇ ਜਿਹੜੇ ਪੈਸੇ ਆ ਰਹੇ ਉਹ ਲੱਗ ਹੀ ਨਹੀਂ ਰਹੇ। ਬਲਕਿ ਲੁਧਿਆਣਾ ਇੰਨਾ ਵਧੀਆ ਸ਼ਹਿਰ ਆ, ਇੱਥੇ ਏਮਜ਼ ਵਰਗਾ ਹਸਪੀਟਲ ਚਾਹੀਦਾ, ਇੱਥੇ ਹਸਪੀਟਲ ਹੀ ਹੈ ਨਹੀਂ। ਪਰ ਜੇ ਸਾਡਾ ਵਿਧਾਇਕ ਹੋਊਗਾ, ਸੁਭਾਵਿਕ ਉਹ ਕੇਂਦਰ ਜਾ ਕੇ ਗੱਲ ਕਰੂਗਾ ਵੀ ਆ ਸਾਨੂੰ ਚੀਜ਼ਾਂ ਦਿਓ। ਤੇ ਲੁਧਿਆਣਾ ਤੇ ਇੱਕ ਬਹੁਤ ਵੱਡਾ ਪੰਜਾਬ ਦਾ ਸ਼ਹਿਰ ਆ ਜਿਹੜਾ ਵਪਾਰ ਲਈ ਜਾਣਿਆ ਜਾਂਦਾ।
ਸਰ, ਮਾਨ ਸਾਹਿਬ ਤਾਂ ਕਹਿ ਰਹੇ ਆ ਅਸੀਂ ਸਭ ਕੁਝ ਕੀਤਾ ਹੋਇਆ ਵਾ, ਨੌਕਰੀਆਂ ਅਸੀਂ ਦੇ ਰਹੇ ਹਾਂ, ਮੁਹੱਲਾ ਕਲੀਨਿਕ ਅਸੀਂ ਬਣਾਏ ਆ। ਉਸ ਤੋਂ ਬਾਅਦ ਜਿਹੜੇ ਆਪਣਾ ਸਿਵਲ ਹਸਪੀਟਲ ਆ, ਉਹ ਨਵਾਂ ਤਿਆਰ ਹੋ ਰਿਹਾ ਵਾ।
ਮੈਂ ਤਾਂ ਕਿਹਾ ਇੱਥੇ ਜਿੰਨਾ ਵੱਡਾ ਸ਼ਹਿਰ ਆ, ਇੱਥੇ ਘੱਟੋ ਘੱਟ ਨਹੀਂ ਪੀਜੀਆਈ ਜਾਂ ਏਮਜ਼ ਚਾਹੀਦਾ। ਪਰੰਤੂ ਪੰਜਾਬ ਸਰਕਾਰ ਨੇ ਜੇ ਕੁਝ ਕੀਤਾ ਹੁੰਦਾ ਤੇ ਉਹ ਆਪਣੇ ਵਿਕਾਸ ਦੀ ਲਿਸਟ ਦਿੰਦੀ ਇੱਥੇ ਵੀ ਅਸੀਂ ਆਹ ਕੰਮ ਕੀਤੇ ਆ। ਉਹਨਾਂ ਨੇ ਤਾਂ ਸਿਰਫ ਇੱਕੋ ਹੀ ਕੰਮ ਕੀਤਾ ਜਿਹੜਾ ਉਹ ਪਤਾ ਹੀ ਆ, ਉਹ ਇੱਕ ਅੱਧਾ ਐਮਐਲਏ ਚੁੱਕ ਕੇ ਅੰਦਰ ਕਰ ਦਿੰਦੇ ਆ, ਡਰਾਮੇਬਾਜ਼ੀ ਕਰਦੇ ਵੀ ਅਸੀਂ ਬੜੇ ਇਮਾਨਦਾਰ, ਕੱਟੜ ਇਮਾਨਦਾਰ ਆ। ਦਿੱਲੀ 'ਚ ਪਰਚੇ ਹੁੰਦੇ ਆ ਤੇ ਆਏ ਦਿਨ ਕੋਈ ਨਾ ਕੋਈ ਨਿਊਜ਼ ਮਿਲਦੀ ਰਹਿੰਦੀ ਆ, ਤੇ ਕਿਤੇ ਗੈਂਗਸਟਰ ਗੋਲੀ ਮਾਰ ਦਿੰਦਾ ਜਾਂ ਨਸ਼ੇੜੀ ਮਰ ਰਹੇ ਆ, ਤੇ ਬਹੁਤ ਬੁਰਾ ਹਾਲ ਆ ਪੰਜਾਬ ਦਾ ਨੌਜਵਾਨ ਜਿਹੜਾ ਵਿਦੇਸ਼ਾਂ 'ਚ ਦੌੜ ਰਿਹਾ।
ਜੇ ਆਪ ਸਰਕਾਰ ਜਿਹੜੇ ਕਿਹਾ ਸੀ ਮਹਿਲਾ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਗੇ, ਉਹ ਹਾਲੇ ਤੱਕ ਮਿਲੇ ਨਹੀਂ, ਉਹਨਾਂ ਬਾਰੇ ਕੀ?
ਦੇਖੋ, ਇਹਦੇ ਦਿੱਲੀ 'ਚ ਇਹਨਾਂ ਦੀ ਸਰਕਾਰ ਨਿਕਲ ਗਈ, ਉਥੇ ਝੂਠੇ ਲਾਰੇ ਲਾਉਂਦੇ ਰਹੇ, ਪੰਜਾਬ 'ਚ ਲਾਰੇ ਲਾਈ ਜਾਂਦੇ ਆ। ਹਾਂ, ਜਦੋਂ ਇਹ ਇਹਨਾਂ ਨੇ ਐਂਡ ਤੇ ਆਉਣਾ ਉਦੋਂ ਜ਼ਰੂਰ ਕੁਛ ਨਾ ਕੁਛ ਕਰਨਗੇ, ਹੁਣ ਨਹੀਂ ਕੁਛ ਕਰਨਗੇ।
ਹੁਣ ਕਹਿ ਰਹੇ ਆ ਨਸ਼ਾ, ਪੰਜਾਬ 'ਚ ਨਸ਼ਾ ਖਤਮ ਹੋ ਗਿਆ, ਉਹਦੇ ਬਾਰੇ ਕੀ?
ਕੁਛ ਨਹੀਂ, ਨਸ਼ਾ ਨੁਸ਼ਾ ਤਾਂ ਇੱਥੇ ਬਹੁਤ ਬੁਰਾ ਹਾਲ ਆ। ਤੁਸੀਂ ਗਰੀਬਾਂ ਦੇ ਮੁਹੱਲਿਆਂ ਚਲੇ ਆਓ, ਅਮੀਰਾਂ ਦੇ ਚਲੇ ਆਓ, ਜਿੱਥੇ ਮਰਜ਼ੀ ਚਲੇ ਆਓ, ਲੋਕ ਡਰਦੇ ਬਾਹਰ ਹੀ ਨਿਕਲਣ ਦੇ, ਇੰਨੇ ਬੁਰੇ ਹਾਲ ਆ।
ਹਲਕਾ ਪੱਛਮੀ ਇਲਾਕੇ ਦੀ ਗੱਲ ਕਰੀਏ ਤਾਂ ਲੇਕਿਨ ਜੀਵਨ ਗੁਪਤਾ ਜੀ ਖੜੇ ਨੇ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ, ਕਿਵੇਂ ਕੀ ਰਿਸਪੌਂਸ ਮਿਲ ਰਿਹਾ ਜੀ ਉਹਨਾਂ ਨੂੰ ਪਬਲਿਕ ਦਾ?
ਦੇਖੋ, ਇੱਕ ਤੇ ਬਹੁਤ ਸਧਾਰਨ ਪਰਿਵਾਰ ਚੋਂ ਜੀਵਨ ਗੁਪਤੇ ਦਾ ਕੈਂਡੀਡੇਟ ਬਣਨਾ, ਇੱਕ ਲੋਕਾਂ ਦੇ ਆਸ ਜਗੀ ਵੀ ਭਾਜਪਾ ਇੱਕ ਸਧਾਰਨ ਪਰਿਵਾਰ ਚੋਂ ਕੈਂਡੀਡੇਟ ਲੈ ਕੇ ਆਈ ਆ। ਕੋਈ ਇਹ ਨਹੀਂ ਵੀ ਜੱਦੀ ਪੁਸ਼ਤੀ ਬਹੁਤ ਵੱਡੇ ਪਰਿਵਾਰ ਆ, ਆਮ ਮਿਲ ਵਰਤਣਾ। ਤੁਸੀਂ ਜੀਵਨ ਜੀ ਨੂੰ ਮਿਲ ਕੇ ਤੁਹਾਨੂੰ ਲੱਗੂਗਾ ਵੀ ਕਿਸੇ ਆਮ ਸਧਾਰਨ ਬੰਦੇ ਨੂੰ ਮਿਲਿਆ, ਤੇ ਇਹੋ ਜਿਹੇ ਬੰਦੇ ਨੂੰ ਮਿਲ ਕੇ ਤੁਹਾਨੂੰ ਲੱਗਦਾ ਵੀ ਵੀ ਚਾਹੀਦਾ ਵੀ ਇਦਾਂ ਦਾ ਲੀਡਰ ਹੋਣਾ ਚਾਹੀਦਾ ਜਿਹੜਾ ਹਰੇਕ ਨੂੰ ਮਿਲ ਸਕੇ, ਹਰੇਕ ਦੇ ਕੰਮ ਕਰ ਸਕੇ। ਜ਼ਮੀਨ ਤੋਂ ਨਿਕਲੇ ਲੀਡਰ, ਆਮ ਬੂਥ ਤੋਂ ਲੱਗ ਕੇ ਪੋਸਟਰ ਲਾਉਣ ਵਾਲਾ ਵਿਅਕਤੀ ਅੱਜ ਐਮਐਲਏ ਦਾ ਕੈਂਡੀਡੇਟ ਬਣਨਾ, ਇਹ ਭਾਰਤੀ ਜਨਤਾ ਪਾਰਟੀ 'ਚ ਹੀ ਹੁੰਦਾ। ਇਹ ਨਾ ਤੇ ਆਮ ਆਦਮੀ ਪਾਰਟੀ 'ਚ, ਉੱਥੇ ਅਮੀਰਾਂ ਦਾ ਬਹੁਤ ਵੱਡਾ ਵੱਡਾ ਬੰਦਾ ਜਿਹੜਾ ਦਿੱਲੀ ਤੋਂ ਲਿਆ ਕੇ ਕੈਂਡੀਡੇਟ ਬਣਾਇਆ, ਤੇ ਇੱਧਰ ਕਾਂਗਰਸ ਦਾ ਪਤਾ ਵੀ ਬਹੁਤ ਵੱਡਾ ਬੰਦਾ ਜਿਹਨੇ ਬਹੁਤ ਕਰਪਸ਼ਨ ਦੇ ਚਾਰਜਿਸ ਜਿਹਦੇ ਤੇ ਲੱਗੇ ਆ, ਪਰਚੇ ਚੱਲਦੇ ਨੇ।
ਡਬਲ ਇੰਜਨ ਦੀ ਸਰਕਾਰ ਹੁਣ ਜਿਵੇਂ ਬਣ ਰਹੀ ਹੈ।
ਬਿਲਕੁਲ ਬਿਲਕੁਲ, ਜੇ ਕੱਲ ਇੱਥੇ ਸਾਡਾ ਐਮਐਲਏ ਬਣਦਾ, ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ ਸਰਕਾਰ ਵੀ ਬਣਾਵਾਂਗੇ ਤੇ ਲੋਕਾਂ ਨੂੰ ਕੋਈ ਮਿਸਾਲ ਪੈਦਾ ਕਰਕੇ ਦਿਖਾਵਾਂਗੇ ਵੀ ਲੁਧਿਆਣੇ 'ਚ ਜੇ ਸਾਡਾ ਭਾਜਪਾ ਦਾ ਐਮਐਲਏ ਤੇ ਉਹਨੇ ਕੀ ਕਰਕੇ ਦਿਖਾਇਆ। ਇਹ ਲੋਕਾਂ ਨੂੰ ਬੇਨਤੀ ਆ, ਅਪੀਲ ਆ ਕਿ ਵੱਧ ਤੋਂ ਵੱਧ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਪਾਓ ਤਾਂ ਕਿ ਅਸੀਂ ਐਮਐਲਏ ਬਣਾ ਕੇ ਇੱਕ ਮਾਡਲ ਪੈਦਾ ਕਰੀਏ ਲੁਧਿਆਣੇ ਵਿੱਚ, ਜਿਹੜਾ ਪੰਜਾਬ 'ਚ ਦੱਸੀਏ ਵੀ ਇਦਾਂ ਦਾ ਐਮਐਲਏ ਹੋਣਾ ਚਾਹੀਦਾ।